ਮਿੱਤਰੋ, ਜੇ ਤੁਸੀਂ ਵੀ ਬਾਰ-ਬਾਰ ਮਾਰਵਾੜੀ ਘੋੜਿਆਂ ਦੀਆਂ ਫੀਸਾਂ ਭਰ ਕੇ ਅੱਕ ਥੱਕ ਚੁੱਕੇ ਹੋ, ਜਾਂ ਜਿਹੜੀ ਤੁਹਾਡੀ ਘੋੜੀ ਆ ਉਹ ਹਰ ਸਾਲ ਬਛੇਰੇ ਹੀ ਦੇਈ ਤੁਰੀ ਆਉਂਦੀ ਆ ਤੇ ਤੁਹਾਡੀ ਹੋਈ ਪਈ ਆ ਭਿਆਂ ਵੀ ਛੱਡ ਖਹਿੜਾ ਯਾਰ, ਇਹ ਤਾਂ ਐਤਕੀ ਵੀ ਬਛੇਰਾ ਹੀ ਦੇਊਗੀ, ਤੇ ਤੁਹਾਡੇ ਮਨ ਦੇ ਵਿੱਚ ਪੂਰੀ ਚਾਹਨਾ ਆ ਗਈ ਵੀ ਅਸੀਂ ਘੋੜੀ ਇਹੋ ਜਿਹੇ ਘੋੜੇ ਤੋਂ ਮੇਟ ਕਰਾਈਏ ਜਿਹਤੋਂ ਲਗਭਗ ਲਗਭਗ ਬਛੇਰੀ ਹੋਈ ਆਵੇ, ਤਾਂ ਚੁੱਪ ਕਰਕੇ ਘੋੜੀ ਐਸ ਘੋੜੇ ਤੋਂ ਮੇਟ ਕਰਾ ਲਓ। 90 ਤੋਂ 95% ਚਾਂਸ ਆ ਵੀ ਘੋੜੀ ਆ ਜਿਹੜੀ ਬਛੇਰੀ ਹੋਈ ਦੇਊਗੀ, ਕਿਉਂਕਿ ਜਿੰਨਾ ਕਿ ਇਸ ਘੋੜੇ ਦਾ ਅਸੀਂ ਪਿੱਛੇ ਤੋਂ ਰਿਕਾਰਡ ਫਰੋਲਿਆ, ਜਾਂ ਤੁਸੀਂ ਵੀ ਫਰੋਲ ਕੇ ਦੇਖ ਲਿਓ, ਸਾਰੇ ਬਰੀਡਰ ਭਰਾ ਨੇ ਜਿਹੜੇ ਇੰਡੀਆ ਦੇ, ਉਹ ਇਸ ਘੋੜੇ ਤੋਂ ਵਾਕਫ ਆ, ਚੰਗੀ ਤਰ੍ਹਾਂ ਜਾਣੂ ਨੇ। ਇਹਨੇ ਹੁਣ ਤੱਕ ਤਕਰੀਬਨ ਤਕਰੀਬਨ ਬਛੇਰੀਆਂ ਹੀ ਦਿੱਤੀਆਂ ਨੇ। ਜਿੰਨੇ ਮੈਂ ਕਹਿਣਾ ਹੁਣ ਤੱਕ ਮਾਰਵਾੜੀ ਘੋੜੇ ਹੋਏ ਆ, ਤਾਂ ਉਹਨਾਂ ਦੇ ਵਿੱਚੋਂ ਜੇ ਆਪਾਂ ਦੇਖਣਾ ਹੋਵੇ ਤਾਂ ਇਸ ਘੋੜੇ ਦੀਆਂ ਤੁਹਾਨੂੰ ਬਛੇਰੀਆਂ ਸਭ ਤੋਂ ਵੱਧ ਮਿਲਣਗੀਆਂ, ਜਿੱਥੇ ਮਰਜ਼ੀ ਸਰਚ ਕਰਕੇ ਦੇਖ ਲਿਓ। ਅਸੀਂ ਵੀ ਜਿੰਨਾ ਕੁ ਦੇਖਿਆ ਸੀ, ਸਰਚ ਕੀਤਾ ਸੀ, ਰਿਕਾਰਡ ਫਰੋਲਿਆ ਸੀ, ਤਾਂ ਸਾਨੂੰ ਸਿਰਫ ਇਹਦਾ ਇੱਕ ਬਛੇਰਾ ਹੀ ਥਿਆਇਆ ਗਾ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਪ੍ਰੂਫ ਦੇ ਨਾਲ ਫੋਟੋ ਪਾ ਸਕਦੇ ਹੋ ਜੇ ਤੁਹਾਨੂੰ ਇਹਦਾ ਕੋਈ ਬਛੇਰਾ ਮਿਲੇ, ਤਾਂ ਸਾਨੂੰ ਵੀ ਤਾਂ ਕਰਕੇ ਧਿਆਨ ਦੇ ਵਿੱਚ ਗੱਲਬਾਤ ਆ ਜੇ। ਸੋ ਦੋਸਤੋ, ਲਾਈਨ ਵੀ ਬਹੁਤ ਜ਼ਿਆਦਾ ਚੰਗੀ ਹੈ ਇਸ ਘੋੜੇ ਦੀ। ਆਲੀਸ਼ਾਨ ਘੋੜੇ ਦਾ ਡਾਇਰੈਕਟ ਬੱਚਾ ਗਾ। ਲਗਭਗ ਇਹਦੀ 12 ਸਾਲ ਉਮਰ ਹੋ ਚੁੱਕੀ ਆ। ਆਲੀਸ਼ਾਨ ਦੇ ਲਾਸਟ ਬੱਚਿਆਂ ਦੇ ਵਿੱਚੋਂ ਇੱਕ ਆ। ਘੋੜਾ ਮਜ਼ਬੂਤ ਦੇਖੋ ਤੁਸੀਂ ਕਿੰਨਾ, ਇਹਦੀ ਕੁਆਲਿਟੀ ਦੇਖੋ ਤੁਸੀਂ ਇਹਦੇ ਵਿੱਚ ਕਿੰਨੀ ਜ਼ਿਆਦਾ ਆ, ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇ, ਮਜ਼ਬੂਤੀ ਬਹੁਤ ਜ਼ਿਆਦਾ ਆ। 65 ਇੰਚ ਇਸ ਘੋੜੇ ਦੀ ਪ੍ਰੋਪਰ ਹਾਈਟ ਆ ਤੇ ਇਸ ਘੋੜੇ ਦਾ ਨਾਮ ਆ ਦੋਸਤੋ ਪਾਰਸ। ਬਹੁਤ ਚੰਗੇ ਰਿਜ਼ਲਟ ਇਹਨੇ ਆਲਾ ਕੁਆਲਿਟੀ ਦੇ ਪੈਦਾ ਕੀਤੇ ਆ। ਤੇ ਜੇ ਇਹਦੀਆਂ ਤੁਹਾਨੂੰ ਆਪਾਂ ਬੱਚੀਆਂ ਦਿਖਾ ਦਈਏ ਨਾ, ਤਾਂ ਐਡੀਆਂ ਐਡੀਆਂ ਚੰਗੀਆਂ ਤੇ ਮਜ਼ਬੂਤ ਖੁੱਲ੍ਹੀ ਬਾਡੀ ਦੀਆਂ ਘੋੜੀਆਂ ਬਣ ਕੇ ਤਿਆਰ ਹੋਈਆਂ ਨੇ, ਤੇ ਦੂਰੋਂ ਦੇਖਣ ਨੂੰ ਤੁਹਾਨੂੰ ਐਂ ਲੱਗੂ ਵੀ ਯਾਰ ਸਾਹਮਣੇ ਘੋੜਾ ਖੜ੍ਹਾ ਗਾ। ਤੇ ਇਹ ਘੋੜਾ ਹੁਣ ਵਿਕ ਕੇ ਆ ਗਿਆ ਬਾਈ ਵਿਸ਼ਾਲ ਦੇ ਕੋਲੇ, ਮੋਹਾਲੀ ਏਅਰਪੋਰਟ ਦੇ ਬਿਲਕੁਲ ਨਾਲ ਲੱਗਵਾਂ ਬਾਈ ਦਾ ਫਾਰਮ ਆਗਾ, baangerfarmandstables। ਉੱਥੇ ਤੁਹਾਨੂੰ ਇਸ ਘੋੜੇ ਦੀ ਸਟੱਡ ਸਰਵਿਸ ਮਿਲੂਗੀ। ਇਹਦੀ ਆਪਾਂ ਇੰਟਰਵਿਊ ਵੀ ਕੀਤੀ ਆ ਬਾਈ ਵਿਸ਼ਾਲ ਦੇ ਨਾਲ, ਸਾਰੀਆਂ ਗੱਲਾਂ ਬਾਤਾਂ ਖੁੱਲ੍ਹ ਕੇ ਹੋਣਗੀਆਂ। ਤੇ ਕੱਲ੍ਹ ਨੂੰ ਤੁਹਾਨੂੰ ਆਪਾਂ ਇੰਟਰਵਿਊ ਦੇ ਵਿੱਚ ਇਸ ਘੋੜੇ ਦੇ ਰਿਜ਼ਲਟ ਦਿਖਾਵਾਂਗੇ। ਜਿਹੜੀਆਂ ਇਹਦੀਆਂ ਬੱਚੀਆਂ ਟੌਪ ਕੁਆਲਿਟੀ ਦੀਆਂ ਮੇਅਰ ਬਣ ਕੇ ਤਿਆਰ ਹੋਈਆਂ ਨੇ ਨਾ, ਉਹ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਯਾਰ ਇੰਨੇ ਚੰਗੇ ਰਿਜ਼ਲਟ ਦਿੱਤੇ ਆ ਇਸ ਘੋੜੇ ਨੇ। ਪਰ ਇਸ ਘੋੜੇ ਦੀ ਬਦਕਿਸਮਤੀ ਕੀ ਰਹੀ ਆ ਵੀ ਇਹ ਫਾਰਮਾਂ ਤੋਂ ਵਿਕ ਕੇ ਅੱਗੇ ਦੀ ਅੱਗੇ ਤੁਰਿਆ ਗਿਆ। ਤਿੰਨ ਚਾਰ ਤਾਂ ਇਹ ਪੰਜਾਬ ਦੇ ਸਟੱਡ ਫਾਰਮਾਂ ਤੇ ਬਦਲਿਆ, ਬਾਅਦ ਦੇ ਵਿੱਚ ਇਹ ਗੁਜਰਾਤ, ਰਾਜਸਥਾਨ ਦੇ ਵਿੱਚ ਵੀ ਚਲਾ ਗਿਆ। ਤੇ ਪਹਿਲਾਂ ਇਹ ਕਾਫੀ ਸਮਾਂ ਬਾਈ ਇੱਥੇ ਜਤਿੰਦਰ ਬਾਕਰਪੁਰ ਵਾਲੇ ਦੇ ਕੋਲੇ ਵੀ ਰਿਹਾ, ਜਿੱਥੇ ਇਹਦਾ ਜ਼ਿਆਦਾ ਨਾਮ ਬਣਿਆ, ਜ਼ਿਆਦਾ ਬਰੀਡਿੰਗ ਹੋਈ ਤੇ ਉੱਥੇ ਸਟੱਡ ਸਰਵਿਸ ਇਹਦੀ ਜ਼ਿਆਦਾ ਚੱਲੀ ਆ।
ਤੇ ਹੁਣ ਬਿਲਕੁਲ ਇਹਦੇ ਗਵਾਂਢ 'ਚ ਹੀ ਬਾਈ ਜਤਿੰਦਰ ਦੇ ਆ ਗਿਆ ਇਹ ਮੋਹਾਲੀ, ਉੱਥੇ ਸਟੱਡ ਸਰਵਿਸ ਤੁਹਾਨੂੰ ਇਹਦੀ ਮਿਲੂਗੀ। 31,000 ਰੁਪਈਆ ਬਾਈ ਵਿਸ਼ਾਲ ਨੇ ਇਹਦੀ ਮੀਟਿੰਗ ਫੀਸ ਰੱਖੀ ਆ, ਜਿਹੜੀ ਕਿ ਬਹੁਤ ਜਾਇਜ਼ ਆ। ਤੇ ਬਾਈ ਨੇ ਵੱਡਾ ਦਿਲ ਕੱਢਿਆ। ਬਾਈ ਕਹਿੰਦਾ ਜੇ ਕੋਈ ਬੰਦਾ ਫੀਸ ਘੱਟ ਦੇਣਾ ਚਾਹੇ ਤੇ ਜਾਂ ਉਹਦੇ 'ਚ ਗੁੰਜਾਇਸ਼ ਨਹੀਂ ਹੈਗੀ ਤਾਂ ਵੀ ਕੋਈ ਗੱਲ ਨਹੀਂ, ਆਪਾਂ ਘੋੜਾ ਛੱਡ ਦਿਆਂਗੇ, ਘੱਟ ਫੀਸ ਤੇ ਵੀ ਛੱਡ ਦਿਆਂਗੇ। ਤੇ ਇਸ ਘੋੜੇ ਦੇ ਜਿਹੜੇ ਰਿਜ਼ਲਟ ਨੇਗੇ ਬਾਕਮਾਲ ਆਏ ਵੇ ਆ, ਤੇ ਘੋੜੀਆਂ ਦੀ ਜਿਹੜੀ ਇਹਦੀ ਕਨਸੀਵਿੰਗ ਰੇਟ ਆ ਉਹ ਵੀ ਬਾਕਮਾਲ ਆ। ਤਕਰੀਬਨ ਲਗਭਗ ਇੱਕ ਜੰਪ ਦੇ ਵਿੱਚ ਘੋੜੀਆਂ ਗੱਭਣ ਚੈੱਕ ਪਾਸ ਹੁੰਦੀਆਂ ਨੇ। ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਬਾਈ ਵਿਸ਼ਾਲ ਦੇ ਨਾਲ ਕੱਲ੍ਹ ਨੂੰ ਇੰਟਰਵਿਊ ਦੇ ਵਿੱਚ ਕਰਾਂਗੇ।